ਸਰਪੰਚ, ਪੰਚ ਸਾਹਿਬਾਨ ਤੇ ਧੂਰੀ ਸ਼ਹਿਰ ਦੇ ਵੱਖ-ਵੱਖ ਵਾਰਡਾਂ ਦੇ ਵਿੱਚੋਂ ਆਏ ਬਹੁਤ ਹੀ ਸਤਿਕਾਰਤ ਮੈਂਬਰ, ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਗੁਰੂ ਫਤਿਹ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਨਾਦਰ ਅਲੀ ਭੱਟੀ ਜੀ ਤੇ ਹੋਰ ਦੋ ਬੁਲਾਰੇ ਬੋਲ ਚੁੱਕੇ ਹੈ, ਲਗਭਗ ਗੱਲਾਂ ਮੇਰੀਆਂ ਵੀ ਉਹੀ ਨੇ। ਸਿਰਫ ਬੈਠਾ ਮੈਂ ਸੋਚ ਰਿਹਾ ਸੀ ਵੀ ਮੈਂ ਕੀ ਬੋਲਾਂ। ਮੈਂ ਸ਼ੁਭਮ ਬਾਰੇ ਚਾਰ ਸ਼ਬਦ ਬੋਲਣਾ ਚਾਹਾਂਗਾ, ਕਿਉਂਕਿ ਸ਼ੁਭਮ ਨੇ ਆਪਣੇ 5 ਸਾਲਾਂ 'ਚ, ਪਿਛਲੇ 5 ਸਾਲਾਂ ਤੋਂ ਲਗਾਤਾਰ ਹਲਕੇ ਦੇ ਵਿੱਚ ਹਰੇਕ ਦੇ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋ ਕੇ ਇੱਕ ਆਪਣੀ ਵੱਖਰੀ ਪਛਾਣ। ਬਿਮਾਰੀ ਇੰਡੀਆ ਦੇ ਵਿੱਚ ਆਈ ਹੈ, ਉਦੋਂ
ਸਾਡੇ ਚੀਫ ਜਿਹੜੇ ਸਭ ਤੋਂ ਉੱਪਰ ਇਹਨਾਂ ਦੇ ਵਿੱਚ, ਇਹਨਾਂ ਨੂੰ ਇਕੱਠੇ ਕਰਨਾ। ਪਾਰਟੀ ਕਦੇ ਕਾਂਗਰਸ ਹਰਦੀ ਹੀ ਨਹੀਂ ਹੈ। ਇਹ ਮੈਂ ਤਾਂ ਹੋਰ ਜ਼ਿਆਦਾ ਕੁਝ ਨਹੀਂ ਕਹਿੰਦਾ। ਅੱਜ ਦੀ ਜਿਹੜੀ ਇੱਥੇ ਦੀ ਧੂਰੀ ਹਲਕੇ ਦੀ ਵਿਧਾਨ ਸਭਾ ਦੀ ਪੋਲਿਟਿਕਸ ਹੈ, ਉਹਦਾ ਮੈਂ ਇੱਕ ਦੱਸ ਦਿੰਦਾ ਵੀ ਅੱਜ ਸਭ ਤੋਂ ਐਕਟਿਵ, ਸਭ ਤੋਂ ਮਜ਼ਬੂਤ ਇਹ ਕੈਂਡੀਡੇਟ ਆ ਸ਼ੁਭੀ ਆ। ਇਹ ਤੁਸੀਂ
ਕਾਂਗਰਸ ਪਾਰਟੀ ਜਿੰਦਾਬਾਦ। ਸੋ ਇੱਥੇ ਪਹੁੰਚਣ ਤੇ ਉਹਨਾਂ ਨੂੰ ਮੋਸਟ welcome, ਜੀ ਆਇਆਂ ਨੂੰ ਤੇ ਬਹੁਤ ਬਹੁਤ ਧੰਨਵਾਦ ਉਹਨਾਂ ਦਾ।
ਅੱਜ ਤੋਂ 5 ਸਾਲ ਪਹਿਲਾਂ ਉਹਨਾਂ ਨੇ ਸ਼ੁਭੀ ਦੀ ਬਾਂਹ ਮੈਨੂੰ ਫੜਾਈ ਸੀ। ਕਹਿੰਦੇ ਗੁਰੂ ਜੀ, ਜਿਸ ਤਰ੍ਹਾਂ ਮੈਨੂੰ ਇੱਥੇ ਤੱਕ ਪਹੁੰਚਾਇਆ, ਟਰਾਂਸਪੋਰਟ ਦਾ ਕੰਮ ਉਹਨਾਂ ਦਾ ਵਧੀਆ ਤਕੜਾ ਹੈ, ਵੀ ਸ਼ੁਭਮ ਦੀ ਬਾਂਹ ਮੈਂ ਤੁਹਾਨੂੰ ਫੜਾ ਰਿਹਾ। 5 ਸਾਲ ਤੋਂ, ਬਾਕੀ ਸ਼ੁਭਮ ਦੱਸਣਗੇ, 5 ਸਾਲ ਤੋਂ ਦਿਨ ਰਾਤ, ਰਾਤ ਨੂੰ 12 ਵਜਣ, 1 ਵਜਣ, ਘਰਦਿਆਂ ਨੂੰ ਬੇਫਿਕਰੀ ਹੁੰਦੀ ਹੈ ਵੀ ਸ਼ੁਭਮ ਦੇ ਨਾਲ ਨੇ। ਬਾਕੀ ਸ਼ੁਭਮ ਨੂੰ ਵੱਧ ਹੌਸਲਾ ਤੁਹਾਡਾ ਸਾਰਿਆਂ ਦਾ। ਪਿੰਡਾਂ ਦੇ ਵਿੱਚ ਜਾਂਦੇ ਹਾਂ, ਪਹਿਲਾਂ ਯੂਥ ਕਾਂਗਰਸ ਦੀ ਇਲੈਕਸ਼ਨ ਹੋਈ, ਉਹਦੇ ਵਿੱਚ ਵੀ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਬਹੁਤ ਜ਼ਿਆਦਾ 12,000 ਮਾਰਜਨ ਦੇ ਨਾਲ ਪੰਜਾਬ ਚੋਂ ਜਿੱਤੇ ਤੇ ਹੁਣ
ਜੋ ਲੋਕ ਕੱਲ੍ਹ ਜਾਂ ਪਰਸੋਂ ਨੂੰ ਮੀਟਿੰਗਾਂ ਰੱਖੀਆਂ, ਉਹਨਾਂ ਕੋਲੇ ਕੋਈ ਸੰਵਿਧਾਨਕ ਅਹੁਦਾ ਨਹੀਂ ਹੈ, ਕੋਈ ਸੰਵਿਧਾਨਕ ਅਹੁਦਾ ਨਹੀਂ ਹੈ। ਅੱਜ ਸਾਡਾ ਬਲਾਕ ਪ੍ਰਧਾਨ ਬੈਠਾ ਹੈ, ਇਹ ਕਾਂਗਰਸ ਕਮੇਟੀ ਨੇ ਲਾਇਆ ਹੈ। ਸਤੀਸ਼ ਜੀ ਬੈਠੇ ਹੈ, ਸੋਭੀ ਜੀ ਬੈਠੇ ਹੈ, ਇਹ ਕਾਂਗਰਸ ਦਾ।
ਉਹਨਾਂ ਕੋਲ ਕੋਈ ਅਹੁਦਾ ਨਹੀਂ ਹੈ। ਇੱਕ ਐਫੀਡੇਵਿਟ ਦੇ ਕੇ ਆਏ ਆ ਕਿ ਅਸੀਂ ਕੁਝ ਮੰਗਾਂਗੇ ਨਹੀਂ, ਪਰ ਇੱਥੇ ਆ ਕੇ ਗੱਲਾਂ ਹੋਰ ਹੋ ਜਾਂਦੀਆਂ। ਇਹ ਆਪਾਂ ਸਭ ਜਾਣਦੇ ਹਾਂ। ਪਰ ਹੁਣ ਆਪਾਂ ਤਕੜੇ ਹਾਂ। ਪਹਿਲਾਂ ਇਹ ਵੀ ਹੁੰਦਾ ਸੀ ਕਿ ਚਲੋ ਕੋਈ ਗੱਲ ਨਹੀਂ, ਪਾਰਟੀ ਦੇਖਦੀ ਹੈ। ਹੁਣ ਮੈਂ ਇੱਕ ਸੁਨੇਹਾ ਗੁਰਮੇਲ ਜੀ ਤੁਹਾਡੇ ਰਾਹੀਂ ਹਾਈ ਕਮਾਂਡ ਨੂੰ ਵੀ ਲਾਉਣਾ ਚਾਹੁੰਦਾ ਕਿ ਅਗਰ ਇਹਨਾਂ ਬੰਦਿਆਂ ਦੀ ਨਾ ਸੁਣੀ ਗਈ ਤਾਂ ਧੂਰੀ ਦੇ ਨਤੀਜੇ ਬਹੁਤ ਮਾੜੇ ਹੋਣਗੇ। ਮੈਂ ਕਹਿ ਦਿਆਂ, ਬਹੁਤ ਮਾੜੇ ਹੋਣਗੇ। ਇਹ ਕਿਸੇ ਦੇ ਗੁਲਾਮ ਨਹੀਂ ਹੈ ਲੋਕ। ਸਾਨੂੰ 20 ਸਾਲ ਹੋ ਗਏ ਇੱਥੇ। ਪਹਿਲਾਂ ਇਹ ਹਲਕਾ ਫਤਿਹਗੜ੍ਹ ਸਾਹਿਬ ਨਾਲ ਜੁੜਿਆ ਹੋਇਆ ਸੀ, ਉਦੋਂ ਤਾਂ ਅਸੀਂ ਲੋਕ ਇੱਥੇ ਪਿੱਛੇ ਰਹਿ ਜਾਂਦੇ ਸੀ, ਸਾਡੇ ਤੱਕ ਨਾ ਗ੍ਰਾਂਟ ਆਉਂਦੀ ਸੀ, ਨਾ ਸਾਡੇ ਤੱਕ ਲੀਡਰ।
ਚਾਹੇ ਬਲਮਗੜ੍ਹ ਹੋਵੇ, ਸਾਰੇ ਪਿੰਡਾਂ ਦੇ ਵਿੱਚੋਂ ਇੱਕ ਇੱਕ ਦੋ ਦੋ ਜਾਣੇ ਜ਼ਿੰਮੇਵਾਰ ਸੀਨੀਅਰ ਬੰਦੇ, ਘਨੌਰ, ਵੱਡਾ ਘਨੌਰ, ਛੋਟਾ ਘਨੌਰ ਆਏ ਨੇ। ਕਿਹਦੇ ਕਰਕੇ? ਸ਼ੁਭੀ ਕਰਕੇ। ਪਰਮਾਤਮਾ ਕਰੇ, ਅਸੀਂ ਸਾਡੀ ਸਾਰਿਆਂ ਦੀ ਅਰਦਾਸ ਹੈ ਵੀ ਇਸ ਨੌਜਵਾਨ ਆਗੂ ਦੇ ਮਿਹਨਤ ਨੂੰ ਬੂਰ ਲਾਵੇ, ਤਾਂ ਜੋ ਹਲਕੇ ਧੂਰੀ ਦਾ ਜੋ ਸਾਰਾ ਪਛੜਿਆ ਹੋਇਆ ਕੰਮ ਹੈ, ਚਾਹੇ ਅੱਜ ਸੀਐਮ ਧੂਰੀ ਦਾ ਹੈਗਾ, ਪਰ ਉੱਥੇ ਹੀ ਗੱਲਾਂ ਖੜੀਆਂ ਨੇ। ਕੋਈ ਪੁਰਾਣੀ ਲੁੱਕ ਪੈ ਗਈ ਜੀ, ਆਹ ਪੈ ਗਿਆ ਜੀ, ਉਹ ਪੈ ਗਿਆ, ਉੱਥੇ ਹੀ ਗੱਲ ਖੜੀ ਹੈ। ਕਿਸੇ ਦੀ ਥਾਣੇ 'ਚ ਨਹੀਂ ਬਾਂਹ ਫੜੀ ਜਾਂਦੀ, ਕਿਸੇ ਦਾ ਜਾਇਜ਼ ਕੰਮ ਨਹੀਂ ਹੁੰਦਾ, ਕੋਈ ਪਟਵਾਰੀ ਸਹੀ ਰਿਪੋਰਟ ਨਹੀਂ ਬਣਾਉਂਦਾ। ਮੇਰੇ ਵੀਰੋ, ਇਹ ਆਪਣੇ ਆਪਣੇ ਵਿੱਚੋਂ ਹੈ, ਆਪਣਾ ਸਾਥੀ ਹੈ। ਇਹ ਸਾਥੀ ਨੂੰ ਮਜ਼ਬੂਤ ਕਰੀਏ, ਮਜ਼ਬੂਤ ਕਰਕੇ ਧੂਰੀ ਹਲਕੇ ਦੀ ਸੀਟ ਕਾਂਗਰਸ ਦੀ ਝੋਲੀ 'ਚ ਪਾਈਏ। ਹੁਣ ਮੈਂ ਗੋਗੀ ਮਾਸਟਰ ਜੀ ਨੂੰ ਵੀ ਕਹੂੰਗਾ ਵੀ ਦੋ ਸ਼ਬਦ। ਗੋਗੀ ਮਾਸਟਰ ਜੀ, ਆਜੋ ਆਜੋ ਜੀ, ਆਜੋ, ਦੋ ਸ਼ਬਦ ਬੋਲੋ, ਆਜੋ ਆਜੋ।
ਲੋੜ ਹੈ ਸਾਨੂੰ ਝੂਠੇ ਤਸੱਲੀਆਂ ਦੇਣ ਵਾਲੇ, ਸਟੇਜਾਂ ਤੇ ਖੜ ਕੇ ਗੱਪ ਸੱਪ ਮਾਰਨ ਵਾਲੇ ਅਤੇ ਚੁਟਕਲੇ ਸੁਣਾਉਣ ਵਾਲੇ ਸਾਨੂੰ ਲੀਡਰਾਂ ਦੀ ਲੋੜ ਨਹੀਂ ਹੈ, ਕਿਉਂਕਿ ਅਸੀਂ ਦੇਖ ਲਿਆ ਹੈ 4 ਸਾਲਾਂ ਤੋਂ ਕੀ ਦੇਖ ਰਹੇ ਹਾਂ। ਬੜਾ ਮਨ ਖਰਾਬ ਹੁੰਦਾ ਹੈ। ਅਸੀਂ ਐਮਪੀ ਬਣਾਏ, ਐਮਐਲਏ ਬਣਾਏ, ਮੇਰੇ ਵਰਗੇ ਮੂਹਰੇ ਹੋ ਕੇ ਲੜਦੇ ਰਹੇ, ਪਰ ਵਰਕਰਾਂ ਦੀ ਭੋਰਾ ਕਦਰ ਨਾ ਹੋਈ। ਅੱਜ ਮੈਂ ਤੁਹਾਡੇ ਸਾਹਮਣੇ ਖੜਾ, ਮੈਂ ਇੱਕ ਐਜੂਕੇਸ਼ਨ ਡਿਪਾਰਟ ਦੇ ਵਿੱਚੋਂ ਰਿਟਾਇਰ ਹੋਇਆ, ਇੱਕ ਵਧੀਆ ਅਹੁਦੇ ਤੇ ਮੇਰਾ ਨਾਂ ਰਿਹਾ, ਯੂਨੀਅਨ ਦਾ ਪ੍ਰਧਾਨ ਰਿਹਾ ਮੈਂ, ਮੇਰਾ ਨਾਂ ਸੀ। ਮੈਨੂੰ 6 ਸਾਲ ਹੋ ਗਏ ਰਿਟਾਇਰ ਹੋਏ ਨੂੰ। ਸਰਕਾਰ ਨੇ, ਇਹਨਾਂ ਦੇ ਆਗੂਆਂ ਨੇ ਮੈਨੂੰ ਨਾਲ ਲਿਆ, ਪਰ ਸਾਡੀ ਜਾਤ ਤੱਕ ਨਹੀਂ ਪੁੱਛੀ। ਬੜਾ ਮਨ ਖਰਾਬ ਹੋਇਆ ਜਦੋਂ ਮੈਨੂੰ ਕੱਲ ਸਰਦਾਰ ਗੁਰਮੇਲ ਸਿੰਘ ਜੀ ਮੌੜ ਦਾ ਫੋਨ ਆਇਆ।
ਸ੍ਰੀ ਰਾਹੁਲ ਗਾਂਧੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਰਾਜਾ ਵੜਿੰਗ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਪਾਰਟੀ ਦੇ ਧੂਰੀ ਤੋਂ ਕੋਆਰਡੀਨੇਟਰ ਮੇਰੇ ਵੱਡੇ ਭਰਾ ਗੁਰਮੇਲ ਸਿੰਘ ਮੌੜ ਸਾਹਿਬ, ਬਹੁਤ ਹੀ ਸਤਿਕਾਰਯੋਗ ਸਾਡੇ ਬਲਾਕ ਕਾਂਗਰਸ ਕਮੇਟੀ ਦਿਹਾਤੀ ਦੇ ਪ੍ਰਧਾਨ ਲਖਵੀਰ ਸਿੰਘ ਬਰਮਾਲ ਜੀ, ਸਾਡੇ ਬਲਾਕ ਸ਼ਹਿਰ ਦੇ ਪ੍ਰਧਾਨ ਸਤੀਸ਼ ਜਿੰਦਲ ਜੀ, ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਕਾਂਗਰਸ ਪਾਰਟੀ ਦੇ ਸੀਨੀਅਰ ਕਾਂਗਰਸੀ ਆਗੂ ਬਰਾੜ ਸਾਹਿਬ ਔਰ ਤਮਾਮ ਸਾਡੇ ਸਾਰੇ ਸੀਨੀਅਰ ਮੀਤ ਪ੍ਰਧਾਨ, ਮੈਂਬਰ ਸਾਹਿਬਾਨ, ਜਨਰਲ ਸੈਕਟਰੀ ਸਾਹਿਬਾਨ, ਆਫਿਸ ਬੀਅਰਰ ਸਾਹਿਬਾਨ, ਸਾਡੇ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਸਰਪੰਚ ਸਾਹਿਬਾਨ, ਸਾਡੇ ਸ਼ਹਿਰ ਦੇ ਸਾਬਕਾ ਮੌਜੂਦਾ ਐਮਸੀ ਸਾਹਿਬਾਨ, ਬੁਲਾਓ ਗੁਰੂਆਂ ਦੀ ਫਤਿਹ ਔਰ ਫਤਿਹ ਦੀ ਸਾਂਝ ਗੱਜ ਵੱਜ ਕੇ ਬੁਲਾਈਏ ਕਿ ਮੌੜ ਸਾਹਿਬ ਆਏ ਹੈ, ਇਹਨਾਂ ਨੂੰ ਪਤਾ ਲੱਗੇ ਵੀ ਧੂਰੀ ਹਲਕੇ ਦੇ ਵਿੱਚ ਆਏ ਨੇ, ਕਿਉਂਕਿ ਮੌੜ ਸਾਹਿਬ ਦਾ ਹਲਕਾ ਜਿਹੜਾ ਪੈਂਦਾ ਮਹਿਲ ਕਲਾਂ ਪੈਂਦਾ ਹੈ। ਇਹਨਾਂ ਨੂੰ ਫਤਿਹ ਦੇ ਜਵਾਬ ਦੇ ਵਿੱਚ ਹੀ ਪਤਾ ਲੱਗ ਜਾਏ ਵੀ ਅੱਜ ਭਾਈ ਕਿਸੇ ਇਨਕਲਾਬੀ ਹਲਕੇ ਦੇ ਵਿੱਚ ਆਇਆ। ਬੁਲਾਓ ਗੁਰੂਆਂ ਦੀ ਫਤਿਹ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ। ਵੈਸੇ ਤਾਂ ਮੌੜ ਸਾਹਿਬ ਤੁਹਾਨੂੰ ਫਤਿਹ ਨਾਲ ਹੀ ਪਤਾ ਲੱਗ ਗਿਆ ਹੋਣਾ ਵੀ ਕਿਹੜੇ ਹਲਕੇ ਚ ਆ ਗਿਆ ਅੱਜ। ਇਹ ਸਾਡਾ ਉਹ ਹਲਕਾ ਸਾਹਿਬ ਜਿੱਥੋਂ ਮੁੱਖ ਮੰਤਰੀ ਪੰਜਾਬ ਕਈ ਕਾਂਗਰਸੀ ਆਪਣੇ ਆਪ ਨੂੰ ਅਖਵਾਉਂਦੇ ਸਨ ਵੀ ਅਸੀਂ ਕਾਂਗਰਸ ਦੇ ਮਾਈ ਬਾਪ ਹੈ, ਮਾੜੇ ਸਮੇਂ ਉਹ ਕਾਂਗਰਸ ਨੂੰ ਛੱਡ ਕੇ ਚਲੇ ਗਏ ਸਨ। ਪਰ ਅਸੀਂ ਮੌੜ ਸਾਹਿਬ ਇਹ ਦੇਖੋ ਜਿਹੜੇ ਸਾਹਮਣੇ ਤੁਹਾਡੇ ਬੈਠੇ ਆ ਨਾ, ਮਾੜਾ ਜਿਹਾ ਚੱਕ ਕੇ ਦੇਖੋ ਇਹਨਾਂ ਨੂੰ ਤਾਹਾਂ ਤੋਂ ਤਾਹਾਂ ਤੱਕ, ਇਹ ਉਹ ਆਗੂ ਸਾਹਿਬਾਨ ਨੇ ਜਿਨ੍ਹਾਂ ਨੇ ਮਾੜੇ ਸਮੇਂ ਪਾਰਟੀ ਦਾ ਝੰਡਾ ਚੱਕਿਆ, ਜਿਨ੍ਹਾਂ ਨੇ ਹਮੇਸ਼ਾ ਕਾਂਗਰਸ ਨੂੰ ਪਹਿਲ ਦਿੱਤੀ ਆ ਸਾਹਿਬ। ਇਹਨਾਂ ਨੇ ਕਦੇ ਇਹ ਨਹੀਂ ਦੇਖਿਆ ਕਿ ਮੂਹਰੇ ਕੌਣ ਹੈ ਕੌਣ ਨਹੀਂ। ਇਹਨਾਂ ਨੂੰ ਅੱਜ ਪਤਾ ਲੱਗਿਆ ਵੀ ਸਾਡੇ ਹਲਕੇ ਦਾ ਕੋਆਰਡੀਨੇਟਰ ਆ ਰਿਹਾ ਹੈ। ਸਰ ਦੇਖੋ ਅੱਜ ਸੀਜ਼ਨ ਦਾ ਸਮੇਂ ਹੈ, ਅੱਤ ਦੀ ਗਰਮੀ ਹੈ ਬਾਹਰ, ਸਾਰੇ ਜਾਣੇ ਕੋਈ ਕੱਦੂ ਲਾ ਰਿਹਾ ਸੀ, ਕੋਈ ਝੋਨਾ ਲਾਉਣ ਲੱਗਿਆ ਸੀ, ਕੋਈ ਆਪਣੀ ਦੁਕਾਨ ਤੇ ਬੈਠਾ ਸੀ, ਕੋਈ ਸ਼ੈਲਰ ਤੇ ਬੈਠਾ ਸੀ, ਪਰ ਅੱਜ ਸਾਰੇ ਜਾਣੇ ਕਾਂਗਰਸ ਪਾਰਟੀ ਦੇ ਲਈ ਤੁਹਾਨੂੰ ਮਿਲਣ ਆਏ ਸੀ, ਕਿਉਂਕਿ ਇਹਨਾਂ ਨੇ ਪਾਰਟੀ ਦੇ ਲਈ ਜੋ ਦਰਦ ਹੈ ਉਹ ਇੱਥੋਂ ਤੁਹਾਨੂੰ ਦੱਸਣ ਆਏ ਨੇ ਵੀ ਅਸੀਂ ਕੀ ਹਾਲਾਤਾਂ ਚੋਂ ਗੁਜ਼ਰੇ ਹਾਂ। ਔਰ ਸਾਨੂੰ ਇਹ ਗੱਲ ਦੀ ਪੂਰੀ ਉਮੀਦ ਹੈ ਮੌੜ ਸਾਹਿਬ ਕਿ ਤੁਸੀਂ ਜਿਹੜੀਆਂ ਇਹ ਗੱਲਾਂ, ਜਿਹੜੇ ਸੁਝਾਅ ਤੁਸੀਂ ਲੈ ਕੇ ਜਾਓਗੇ, ਉਹ ਤੁਸੀਂ ਹਾਈ ਕਮਾਂਡ।
ਮਾਨ ਸਾਹਿਬ ਕਰ ਲਓ ਚੱਲ।
ਲਓ ਹਾਜ਼ਰੀ ਆਖੋ ਵਾਹਿਗੁਰੂ, ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਆਪਾਂ ਹੁਣ
ਕਾਮਯਾਬ ਵਿੱਚ ਕਰਨ ਲਈ ਸਭ ਨੂੰ ਘਰ ਘਰ ਨਾਮ ਪਹੁੰਚਾਉਣ ਲਈ ਪ੍ਰੈਸ ਜ਼ਰੂਰੀ ਆ।
ਆਪ ਵਰਕਰ ਘਰਾਂ ਚੋਂ ਉੱਠ ਕੇ ਆਉਂਦੇ ਆ, ਉਦੋਂ ਪਤਾ ਲੱਗਦਾ ਵੀ ਆਉਣ ਵਾਲਾ ਟਾਈਮ ਕਾਂਗਰਸ ਦਾ। ਹੁਣ 2027 ਦੇ ਵਿੱਚ ਸਾਡੀ ਕਾਂਗਰਸ ਪਾਰਟੀ ਸਰਕਾਰ ਬਣੂ।
ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਸਾਨੂੰ ਸਾਡੇ ਤੇ ਮਾਣ ਸਨਮਾਨ ਦੇ ਕੇ ਸਾਨੂੰ ਧੂਰੀ ਭੇਜਿਆ।
ਕਿ ਉੱਥੇ ਵਰਕਰਾਂ ਦੀ ਸੁਣੋ, ਵਰਕਰਾਂ ਨੂੰ ਕਾਮਯਾਬ ਕਰੋ। ਅਸੀਂ ਹੁਣ ਵਰਕਰਾਂ ਦੇ ਵਿੱਚ ਜੋ ਸਾਡੀ ਡਿਊਟੀ ਲਾਈ ਗਈ ਆ, ਅਸੀਂ।
ਸਭ ਤੋਂ ਪਹਿਲਾਂ ਅਸੀਂ ਬਲਾਕ ਬਾਡੀ ਵੀ ਜਿਹੜੇ ਬੰਦੇ ਕੰਮ ਕਰਨਾ ਚਾਹੁੰਦੇ ਆ, ਉਹ ਅਸੀਂ ਨਵੇਂ ਸ਼ਾਮਲ ਕਰਾਂਗੇ। ਉਸ ਤੋਂ ਬਾਅਦ ਸਾਡਾ ਕੰਮ ਕੀ ਆ? ਅਸੀਂ ਪਿੰਡ ਪਿੰਡ ਜਾਵਾਂਗੇ, ਹਰੇਕ ਮੁਹੱਲੇ ਦੇ ਵਿੱਚ ਜਾਵਾਂਗੇ, ਹਰੇਕ ਵਾਰਡ ਦੇ ਵਿੱਚ ਜਾਵਾਂਗੇ। ਉੱਥੇ ਅਸੀਂ ਹਰੇਕ ਬੂਥ ਤੇ 21 ਮੈਂਬਰੀ ਕਮੇਟੀ ਬਣਾਵਾਂਗੇ। ਉਹ ਕਮੇਟੀ ਕੀ ਆ? ਉਹ ਸਾਰੇ ਵੋਟਰਾਂ ਦੇ ਨਾਲ, ਵਰਕਰਾਂ ਦੇ ਨਾਲ ਤਾਲਮੇਲ ਕਰੂਗੀ। ਆਪਾਂ ਦੇਖਦੇ ਹਾਂ ਕਿ ਜਦੋਂ ਸਰਕਾਰਾਂ ਹੁੰਦੀਆਂ ਨਾ, ਉਹ ਕੁਛ ਵੀ ਕਰ ਸਕਦੀਆਂ, ਕਿਉਂਕਿ ਜਿਹੜੀ ਸਾਡਾ ਬੂਥ ਕਮੇਟੀ ਬਣੂਗੀ, ਉਹਦੇ ਵਿੱਚ ਸਾਡਾ ਇੱਕ ਪ੍ਰਧਾਨ ਲੱਗੂਗਾ, ਇਕਾਈ ਪ੍ਰਧਾਨ ਉਸ ਬੂਥ ਦਾ। ਫਿਰ ਸਾਡੇ ਮੰਡਲ ਪ੍ਰਧਾਨ ਲੱਗਣਗੇ, ਜਿਵੇਂ ਕਿ ਇਹ ਇੱਕ ਬਲਾਕ ਦੇ ਵਿੱਚ ਦੋ ਜਾਂ ਤਿੰਨ ਸਾਡੇ ਮੰਡਲ ਪ੍ਰਧਾਨ ਹੁੰਦੇ ਆ। ਉਹ ਮੰਡਲ ਪ੍ਰਧਾਨਾਂ ਦਾ ਕੰਮ ਕੀ ਹੋਊਗਾ? ਉਹ ਬੂਥ ਲੈਵਲ ਦੀ ਕਮੇਟੀ ਦਾ ਕੰਮ ਦੇਖਣਗੇ। ਜਿਹੜੀ ਸਾਡੀ ਬਲਾਕ ਕਮੇਟੀ ਆ, ਉਹ ਗਾਹਾਂ ਮੰਡਲ ਪ੍ਰਧਾਨਾਂ ਦਾ ਕੰਮ ਦੇਖੂਗੀ। ਉਸ ਤੋਂ ਅੱਗੇ ਸਾਡਾ ਜ਼ਿਲ੍ਹਾ ਦਾ ਕੰਮ ਆ ਜਾਂਦਾ, ਜਿਹੜਾ ਜ਼ਿਲ੍ਹਾ ਪ੍ਰਧਾਨ ਆ, ਉਹ ਬਲਾਕ ਬਾਡੀ ਦਾ ਕੰਮ ਦੇਖੂਗਾ। ਵੀ ਅਸੀਂ ਹਰੇਕ ਮੁਹੱਲੇ ਦੇ ਵਿੱਚ ਕਾਂਗਰਸ ਪਾਰਟੀ ਨੂੰ 2027 ਦਾ ਅੱਜ ਮਿਸ਼ਨ ਲੈ ਕੇ ਚੱਲੇ ਆ ਵੀ 2027 ਦੇ ਵਿੱਚ ਅਸੀਂ ਕਾਂਗਰਸ ਪਾਰਟੀ ਦੀ ਸਰਕਾਰ ਲਿਆਉਣੀ ਆ, ਵਰਕਰਾਂ ਦੇ ਵਿੱਚ ਜੋਸ਼ ਭਰਨਾ, ਵਰਕਰ ਤਿਆਰ ਕਰਨੇ।
ਇੱਕ ਪਾਸੇ ਤੁਹਾਨੂੰ ਇਹ ਗੱਲ ਕਹੀ ਆ ਵੀ ਨਵੇਂ ਵਰਕਰ ਜਿਹੜੇ
ਉਹ ਵਰਕਰਾਂ ਦਾ ਮੁੱਲ ਪਊਗਾ, ਕਿਉਂਕਿ ਕਾਂਗਰਸ ਸਰਕਾਰ, ਉਹ ਸਰਕਾਰਾਂ ਦੇ ਵਿੱਚ ਬਹੁਤ ਕੁਝ ਹੁੰਦਾ, ਕਿਉਂਕਿ ਜਿਹੜੇ ਵਰਕਰਾਂ ਨੇ ਸੰਤਾਪ ਹੰਢਾਇਆ ਆ ਸਰਕਾਰ ਦੇ ਵਿੱਚ, ਦੇਖਿਆ ਆਪਾਂ ਝਾੜੂ ਵਾਲੇ ਬੇਦੋਸ਼ੀਆਂ ਤੇ ਨਿਰਦੋਸ਼ ਬਿਨਾਂ ਗੱਲਬਾਤ ਤੋਂ ਪਰਚੇ ਦਿੱਤੇ ਨੇ। ਅਸੀਂ ਉਹ ਮਤਲਬ ਉਹ ਵਰਕਰਾਂ ਦਾ ਮੁੱਲ ਪਾਵਾਂਗੇ ਜਿਹੜੇ ਕਾਂਗਰਸ ਪਾਰਟੀ ਦੇ ਲਈ ਜਿਨ੍ਹਾਂ ਨੇ ਇਹ ਸੰਤਾਪ ਹੰਢਾਇਆ ਗਾ, ਉਹਨਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਅੱਗੇ ਲੈ ਕੇ ਆਵਾਂਗੇ। ਸਾਰੇ ਇੱਕ ਆਪ ਮੁਹਾਰੇ ਕਹਿੰਦੇ ਆ ਵੀ ਆਸੂ ਜਿੱਤੂਗਾ, ਕਿਉਂ ਵਰਕਰਾਂ ਦੇ ਵਿੱਚ ਜੋਸ਼ ਆ, ਕਿਉਂਕਿ ਇਹਨਾਂ ਨੇ ਵਾਅਦੇ ਕੀਤੇ ਸੀ ਵੀ ਜਿਵੇਂ ਭਗਵੰਤ ਮਾਨ ਜੀ ਨੇ, ਜੋ ਕਿ ਪੰਜਾਬ ਦੇ ਮੁੱਖ ਮੰਤਰੀ ਆ, ਉਹਨਾਂ ਨੇ ਕਿਹਾ ਸੀ ਵੀ ਜਿਹੜੇ ਸਾਡੇ ਨੌਜਵਾਨ ਆ, ਮੇਰਾ ਪੈਨ ਉਹਨਾਂ ਲਈ ਚੱਲੂ। ਕਿਸੇ ਨੌਜਵਾਨ ਨੂੰ ਰੁਜ਼ਗਾਰ ਨਹੀਂ ਮਿਲਿਆ, ਮਾਸਟਰਾਂ ਨੂੰ ਕੁੱਟਿਆ ਜਾਂਦਾ ਜਿਹੜੇ ਬੱਚਿਆਂ ਨੂੰ ਸਿੱਖਿਆ ਦਿੰਦੇ ਆ। ਫਿਰ ਤੁਸੀਂ ਦੇਖਿਆ ਸਾਡੀਆਂ ਧੀਆਂ ਭੈਣਾਂ ਧਰਨੇ ਦਿੰਦੀਆਂ, ਉਹਨਾਂ ਨਾਲ ਧੱਕੇ ਹੁੰਦੇ ਆ, ਸਿਰ ਤੋਂ ਚੁੰਨੀਆਂ ਲਾਹੀਆਂ ਜਾਂਦੀਆਂ। ਇਹਨਾਂ ਨੂੰ ਵੋਟ ਕਿਵੇਂ ਪਾਉਣਗੇ? ਫਿਰ ਸਾਡੀਆਂ ਮਾਤਾ ਭੈਣਾਂ ਨਾਲ ਇਹਨਾਂ ਨੇ ਵਾਅਦਾ ਕੀਤਾ ਸੀ ਬਹੁਤ ਵੱਡਾ ਵੀ ਸਾਨੂੰ ਤੁਸੀਂ ਵੋਟਾਂ ਪਾਓ, ਅਸੀਂ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਆਏ ਮਹੀਨੇ ਹਜ਼ਾਰ ਆ ਜਾਇਆ ਕਰੂ। ਹੁਣ ਸਾਡੇ ਇੱਕ ਮਾਤਾ ਹੁੰਦੀ ਹੈ, ਇੱਕ ਦੋ ਦੀਆਂ ਲੜਕੀਆਂ ਹੁੰਦੀਆਂ, ਇੱਕ ਦੋ ਨੂੰਹਾਂ ਆ ਜਾਂਦੀਆਂ, ਅਗਲਾ ਕਹਿੰਦਾ ਸਾਨੂੰ 5000 ਰੁਪਏ ਮਿਲ ਜਾਇਆ ਕਰੂ ਆਏ ਮਹੀਨੇ, ਸਾਡਾ ਚੁੱਲ੍ਹਾ ਚੱਲੂਗਾ। ਉਹ ਇਹਨਾਂ ਤੋਂ ਹਿਸਾਬ ਮੰਗ ਰਹੀਆਂ ਵੀ ਸਾਡਾ ਹਜ਼ਾਰ ਹਜ਼ਾਰ ਰੁਪਈਆ ਦਿਓ ਕਿੱਥੇ। ਇਹ ਤਾਂ ਮੁਹੱਲਿਆਂ 'ਚ ਕਿਤੇ ਗਈ ਨਹੀਂ, ਤੁਸੀਂ ਦੇਖਿਆ? ਇਦੂੰ ਮਾੜੀ ਕੀ ਗੱਲ ਹੋ ਸਕਦੀ?
ਦੀ ਚੋਣਾਂ ਵਿੱਚ ਅੱਜ ਦਾ ਜੋ ਇਕੱਠ ਸੀ, ਦੇਖੋ, ਇੰਨੀ ਗਰਮੀ, ਇੰਨਾ ਪੀਕ ਸੀਜ਼ਨ ਹੋਣ ਦੇ ਬਾਵਜੂਦ ਜਿਹੜੇ ਹਿਸਾਬ ਨਾਲ ਸਾਡੇ ਵਰਕਰ ਸਾਹਿਬਾਨ ਬੜੇ ਜੋਸ਼ੀਲੇ ਢੰਗ ਨਾਲ ਸਵਾਗਤ ਕਰਨ ਸਾਡੇ ਕੋਆਰਡੀਨੇਟਰ ਸਾਹਿਬਾਨ ਦਾ ਪਹੁੰਚੇ ਹੈ, ਇਸ ਗੱਲ ਦੀ ਇਹ ਗਵਾਹੀ ਭਰਦੇ ਹੈ ਕਿ 2027 ਵਿੱਚ ਹਲਕਾ ਧੂਰੀ ਵਿੱਚ ਕਾਂਗਰਸ ਪਾਰਟੀ ਦਾ ਝੰਡਾ ਲਹਿਰਾਵੇਗਾ।
ਵੱਡਾ ਇਕੱਠ ਕਰਾਂਗੇ ਜੀ ਆਪਾਂ।